ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਜੀ Heera 855 ਤੇ। ਬਾਕੀ ਬਾਈ ਅੱਜ Mulcher ਫੇਰਨ ਲੱਗੇ ਆ, ਕੱਲ੍ਹ ਮਿਲਿਆ ਨਹੀਂ ਹੈਗਾ ਤਾਂ ਆਪਾਂ ਨੂੰ, ਗਿਆ ਹੋਇਆ ਤਾਂ Mulcher, ਤੇ ਅੱਜ ਮਿਲ ਗਿਆ ਆਪਾਂ ਨੂੰ। ਤੇ ਆਪਣੇ ਹੈ ਤਾਂ ਬਹੁਤੀ ਜ਼ਿਆਦਾ ਪਰਾਲੀ ਵੀ ਨਹੀਂ ਹੈਗੀ ਬਾਸਮਤੀ ਵਾਲੇ 'ਚ, ਤੇ ਫਿਰ ਵੀ ਆਪਾਂ ਲੱਗੇ ਆ ਹੁਣ ਅਤੇ Mulcher ਫੇਰ ਕੇ ਸੁਪਰ ਸੀਡਰ ਨਾਲ ਬਿਜਾਈ ਕਰ ਦੇਣੀ। ਤੇ ਨਾਲੇ ਦੇਖਦੇ ਆ ਚਲਾ ਕੇ ਵੀ Mulcher ਕਿਆ ਕੁਛ ਕਿਵੇਂ ਆ, ਕੀ ਹਿਸਾਬ ਕਿਤਾਬ ਜਿਹਾ। ਤੇ ਲੈ ਕੇ ਆਏ ਆ ਹੁਣ Mulcher ਨੂੰ। ਬਾਕੀ ਪਰਾਲੀ ਪਰੂਲੀ ਤਾਂ ਇੰਨੀ ਹੈ ਨਹੀਂ ਜ਼ਿਆਦਾ, ਇੱਧਰ ਹੀ ਆ ਥੋੜ੍ਹੀ ਥੋੜ੍ਹੀ ਜਿਹੀ ਆਹ। ਇਹਨੂੰ ਕਰਕੇ ਆਪਾਂ ਬਰੀਕ, ਇਹਨੂੰ ਨਾਲ ਲੱਗਦੀ ਆਪਾਂ ਹੁਣ ਕਣਕ ਬੀਜੀਏ ਸੁਪਰ ਸੀਡਰ। ਤੇ ਗੱਠਾਂ ਵਾਲਾ ਬਾਈ ਕੱਲ੍ਹ ਜੱਗੇ ਇਹਨਾਂ ਦੇ ਬਣਾ ਗਿਆ, ਤੇ ਆਪਣੇ ਜੱਗੇ ਇਹਨਾਂ ਦਾ ਵੀ 1.5 ਕੁ ਕਿੱਲਾ ਰਹਿੰਦਾ ਹੈ ਹਜੇ, ਫਿਰ ਆਪਣੇ ਬਣਾ ਦੂੰਗਾ। ਆਪਾਂ ਨੇ ਦੋ ਨਾਲ ਗੱਲ ਕਰੀ ਵੀ ਆ, ਦੋਨਾਂ ਚੋਂ ਜਿਹੜਾ ਆ ਗਿਆ ਆਪਾਂ ਨੇ ਉਹ ਤੇ ਬਣਵਾ ਦੇਣੀ ਆ ਗੱਠਾਂ। ਤੇ ਦੇਖੋ ਬਾਕੀ ਹੁਣ ਕਦੋਂ ਆਉਂਦੇ ਆ। ਜੱਗੇ ਨਾਲ ਤਿੰਨ ਉਹ ਵੀ ਰਹਿੰਦਾ ਹਜੇ ਉੱਪਰਲਾ। ਕੱਲ੍ਹ ਟਾਈਮ ਬਹੁਤ ਲੱਗ ਗਿਆ ਵਿੱਚ ਜਿਕਣ ਹੁਣ ਨਾਲ ਪਾਸ ਤੇ ਖੇਤ ਬਈ ਆਪਾਂ ਕਹਿ ਦੀ ਦਿੱਤਾ ਵੀ ਚੱਲ ਬਣਾ ਦੇ, ਹੁਣ ਆਇਆ ਪਿਆ ਉਰੇ ਹਨਾ, ਉਹਦੇ ਕਰਕੇ ਕੱਲ੍ਹ ਉੱਧਰ ਟਾਈਮ ਬਹੁਤ ਲੱਗ ਗਿਆ। ਫਿਰ ਸੈਲਰ ਵੱਲ ਬਣਾ ਕੇ ਆਏ ਤੇ। ਤੇ ਬਾਕੀ ਦੇਖਦੇ ਜੇ ਅੱਜ ਆ ਗਿਆ ਬਈ ਤਾਂ ਅੱਜ ਬਣਾ ਜੂੰਗਾ, ਨਹੀਂ ਫਿਰ ਹੁਣ ਦੇਖਦੇ ਕਿਵੇਂ ਹਿਸਾਬ ਕਿਤਾਬ ਹੁੰਦਾ। ਦੋ ਨੂੰ ਕਿਹਾ ਹੋਇਆ, ਦੋਨੇ ਨੇ ਅੱਜ ਦਾ ਟਾਈਮ ਦਿੱਤਾ ਹੋਇਆ ਤਾਂ ਹੈਗਾ ਏ। ਬਾਕੀ ਇੱਧਰ ਬਰਸੀਨ ਵੀ ਆਪਣਾ ਹੋ ਰਿਹਾ, ਤੇ ਅੱਜ ਯੂਰੀਆ ਮਾਰ ਕੇ ਜਾਣਾ ਹੁਣ, ਯੂਰੀਆ ਮਾਰਿਆ ਨਹੀਂ ਤਾਂ ਮੈਂ ਹਜੇ। ਤੇ ਉਹ ਵਿੱਚ ਨੂੰ ਦਬਿਆ ਹੋਇਆ ਥੋੜ੍ਹਾ ਜਿਹਾ। ਲਸਣ ਲੁਸਣ ਆਪਣਾ ਐਨ ਜੰਮਿਆ ਹੋਇਆ। ਬਾਕੀ ਛੋਲੇ ਆ ਬਈ, ਛੋਲੇ ਬੀਜ ਕੇ ਜਾਣੇ ਆ, ਟਾਈਮ ਨਹੀਂ ਲੱਗਦਾ ਹੈਗਾ। ਦੇਖਦੇ ਅੱਜ ਜਾਂ ਫਿਰ ਜਿੱਦਣ ਸੁਪਰ ਸੀਡਰ ਲਿਆਉਣਾ ਨਾ, ਇੱਕ ਕਿਆਰ ਆਪਾਂ ਨੇ ਉਹਦਾ ਵੀ ਜਵੀ ਦਾ ਵੀ ਬੀਜਣਾ ਹੈ। ਫਿਰ ਆਪਾਂ ਨੂੰ ਘੋੜਿਆਂ ਵਾਸਤੇ ਪਕਾ ਲੂੰਗੇ ਉਹਨੂੰ। ਤੇ ਇੱਕ ਲੰਬੀ ਓ ਲੰਬੀ ਫਾਂਟ ਹੈ ਨਾ, ਦੋ ਦੀ 16 ਕੁ ਫੁੱਟ ਜਗ੍ਹਾ ਆਪਾਂ ਨੇ ਲੰਬੀ ਓ ਲੰਬੀ ਬੀਜ ਦੇਣੀ, ਉਨੀ ਕੁ ਫਿਰ ਆਪਾਂ ਘੋੜਿਆਂ ਜੋਗਾ ਰੱਖ ਲੂੰਗੇ ਜਗ੍ਹਾ, ਉਹ ਪਾਈ ਜਾਇਆ ਕਰਨਾ ਸੁਕਾ ਕੇ। ਬਾਕੀ ਹੁਣ ਲੱਗੇ ਆ ਜੀ ਅੱਜ Mulcher ਫੇਰਨ। ਕੱਲ੍ਹ ਫਿਰ ਮਿੱਟੀ ਮੁੱਟੀ ਜਿਹੜੀ ਸੈਲਰ 'ਚ ਹੈਗਾ ਤਾਂ ਕੰਮ, ਉਹ ਪੱਧਰਾ ਪੁੱਧਰੀ ਕਰ ਜਾਂਦੀ ਤੀ, ਉਹ ਕੰਮ ਨਿਬੇੜ ਆਂਦਾ ਆਪਾਂ ਨੇ। ਤੇ ਅੱਜ ਦੇਖਦੇ ਹਾਂ ਹੁਣ ਵੀ ਇੱਧਰ ਨਿਬੜ ਜਾਵੇ। ਬਾਕੀ ਖੂੰਜੇ ਖਾਂਜੇ ਗੁੱਡਣ ਨੂੰ ਹਜੇ ਰਹਿੰਦੇ ਆ। ਇਹਦੇ ਬਾਅਦ ਹੁਣ ਆਹ ਕਰਕੇ ਫਿਰ ਸੈਲਰ 'ਚ ਇੱਕ ਦੋ ਢੇਰੀਆਂ ਹੋਰ ਪਈਆਂ, ਘਾਹ ਘੂਹ ਜਿਹਾ ਲਾਉਣਾ ਆਪਾਂ ਨੇ, ਫਿਰ ਉਹ ਪੱਧਰੀਆਂ ਕਰਕੇ ਮਿੱਟੀ ਮੁੱਟੀ ਚੱਕ ਕੇ ਉਹਦੇ ਬਾਅਦ ਫਿਰ ਖੂੰਜੇ ਗੁੱਡਦੇ ਆ। ਫਿਰ ਦੇਖਦੇ ਆ ਘੋੜਿਆਂ ਨੂੰ, ਘੋੜਿਆਂ ਨੂੰ ਦਾਣਾ ਪਾਣੀ ਪਾਇਆ ਹੋਇਆ। ਹੁਣ ਸਾਰਾ ਕੁਝ ਕੰਮ ਕਾਰ ਨਿਬੇੜ ਕੇ ਫਿਰ ਆਏ ਆ। Mulcher ਵੀ ਹੁਣੀ ਮਿਲਿਆ ਤਾਂ ਆਪਾਂ ਨੂੰ। ਬਾਕੀ ਧੁੰਦ ਬਾਈ ਸਵੇਰੇ ਪੂਰੀ ਪਈ ਵੀ ਤੇ 11 ਵੱਜ ਗਏ ਹੁਣ, ਦੇਖ ਲਓ ਹਜੇ ਵੀ ਸੂਰਜ ਪੂਰਾ ਨਿਕਲਿਆ ਨਹੀਂ ਹੈਗਾ ਉੱਖਣਾ, ਓਸ ਉੱਤਰ ਗਈ ਹੁਣ। ਤੇ ਹੁਣ ਚਲਾ ਕੇ ਦੇਖਦੇ ਆ Mulcher ਕਿਆ ਕਹਿੰਦਾ।
ਲਓ ਜੀ ਬਾਈ, ਬਣਾਤਾ ਖੇਤ ਐਨ। ਤੇ ਇਹਦਾ ਸੁਪਰ ਸੀਡਰ ਨਾਲ ਵਧੀਆ ਬਿਜਾਈ ਹੋ ਜਾਣੀ ਹੈ ਨਾ, ਗਿੱਲ ਵੀ ਹੈਗੀ ਆ। ਤੇ ਬਾਕੀ ਉਹ ਵੇਖੋ ਪਿੱਛੇ, ਇਹਦੇ ਗੇੜੇ ਹੀ ਬਹੁਤ ਜ਼ਿਆਦਾ ਹੈ ਵੀ ਜੇ ਬੰਦ ਕਰਦੇ ਆ ਤਾਂ ਘੱਟੋ ਘੱਟ 2-3 ਮਿੰਟ ਬਾਅਦ ਬੰਦ ਹੁੰਦਾ। ਐਨ ਬਣ ਗਈ ਦੇਖੋ ਜੀ ਖੇਤ ਦਾ। ਤੇ ਚੱਲਦੇ ਆ ਬਾਕੀ, ਹੁਣ ਛੱਡਿਆ ਹੀ ਆ ਇਹਨੂੰ ਤੇ ਫਿਰ ਬਣਾਉਂਦੇ ਆ ਗੱਠਾਂ।
ਕਿਆ ਹਾਲ ਹੈ ਤੇਰਾ?
ਠੀਕ ਆ।
ਜਾਇਆ ਸਕੂਲ? ਜੀ ਨਹੀਂ ਲੱਗਿਆ ਹੈ ਤੇਰਾ ਘਰ?
ਨਾ, ਮੈਂ ਸਾਈਕਲ ਉਰੀ ਨੂੰ ਆ ਗਿਆ ਸੀ।
ਇਹਨਾਂ ਸਾਈਕਲ ਪਰੇ ਭੱਜਿਆ ਆ ਸੈਲਰ ਚ ਨੂੰ। ਸ਼ਹਿਜ਼ਾਦੇ ਨੂੰ ਪਾਣੀ ਪਿਲਾਇਆ ਤਾਂ ਉਹਦਾ ਘਰਦਿਆਂ ਨੇ?
ਹੈਂ?
ਪਾਣੀ ਪਈ ਤੇ ਪਾਣੀ ਰਜਾਇਆ ਪਿਆ ਉਹ ਤਾਂ।
ਹਾਂ, ਉਹ ਤਾਂ ਰੱਜੀ ਖੜਾ। ਅੱਕਿਆ ਪਿਆ ਉਹ ਵੀ ਤਾਂ।
ਹਾਂ, ਹੋਰ ਯਾਰ, ਉਹਨੂੰ ਵੀ ਵਿਚਾਰੇ ਨੂੰ ਅੱਜ ਕੱਢੇ ਨਹੀਂ ਹੋਇਆ ਸਵੇਰੇ। ਸਵੇਰੇ ਪਹਿਲਾਂ Mulcher ਜਿਹਾ ਫੇਰ ਕੇ ਆਇਆ ਮੈਂ।
2 ਦਿਨ ਹੁਣ ਨਹੀਂ ਟਾਈਮ ਮਿਲਣਾ।
ਹੁਣ ਨਾ ਉਹਨਾਂ ਨੂੰ ਤਾਂ ਪੁੱਛਣਾ, 2 ਦਿਨ ਲੱਗੇ ਨਾ ਲੱਗੇ ਟਾਈਮ। ਦਾਣਾ ਪਾਣੀ ਪਾ ਕੇ ਉਹਦਾ ਮੈਂ ਦਾਣੇ ਪਿੱਛੇ ਨਹੀਂ ਢਿੱਲ ਰੱਖਦਾ ਮੈਂ। ਉਹ ਕਰਨਾ ਯਾਰ, ਇੱਕ ਤਾਂ ਲਿਆਉਣਾ ਤਾਂ ਅੱਜ ਢੋਲ।
ਕਿਆ? ਅੱਛਾ।
ਮੇਰੀ ਸਲਾਹ ਤੇ ਮੈਂ ਕਿਹਾ ਚੱਲ ਦਮਾ ਦਮ ਕੰਮ ਨਿਬੇੜਾਂ।
ਸਾਰੇ ਹੈ।
ਹੋਰ ਯਾਰ, ਸਵੇਰ ਦਾ ਉਰੀ ਲੱਗਿਆ ਪਿਆ।
ਚੱਲਦੇ ਆ।
ਹੁਣ ਕਿੱਥੇ ਜਾ, ਹੁਣ ਟਾਈਮ ਤਾਂ ਦੇਖ। ਗੁਰਦੁਆਰੇ 'ਚ ਉਹਦਾ ਫੋਨ ਆਈ ਜਾਂਦਾ, ਮੰਗੇ
ਮੰਗੇ ਦਾ।
ਕੱਲ ਨੂੰ ਉਹ ਵੀ ਕੱਢਣੀ ਆ।
ਬਾਈ ਦਾ। ਕੱਲ੍ਹ ਨੂੰ ਪ੍ਰਭਾਤ ਫੇਰੀ ਦਾ ਬਾਈ ਕਰਤਾ ਉਹਨਾਂ ਨੇ, ਕਹਿੰਦੇ ਪ੍ਰਭਾਤ ਫੇਰੀ ਵੀ ਪਿੰਡ ਪਿੰਡ ਉਹ ਕਰਨੀ ਆ, ਤਾਂ ਕਰਕੇ ਫਿਰ ਹੁਣ ਉੱਥੇ ਵੀ ਜਾਣਾ ਜ਼ਰੂਰੀ ਆ।
ਮੰਗਾ ਪੰਚ।
ਰਾਤ ਅਸੀਂ ਹਾਂ ਕਰਤੀ ਵੀ ਭਾਈ ਕੋਈ ਨਹੀਂ ਕਰੋ।
ਵੀ ਅਸੀਂ ਕਰੂੰਗੇ ਕੰਮ।
ਉਹ ਕਰਨਾ ਹੁਣ ਜਾ ਕੇ ਆਪਾਂ ਨੇ ਰੇਹੜੀ ਵੀ ਉਹ ਕਰਨੀ ਆ ਧੋ ਕੇ ਨਾ ਸਮਾਨ ਸਮੂਨ।
ਉਹ ਤਾਂ ਕਹਿੰਦੇ ਜੋਤੀ ਤਾਂ ਕਹਿੰਦੀ ਤਿਆਰ ਹੋਈ ਵੀ ਆਈ ਨਹੀਂ।
ਕਿਆ?
ਰੇੜੀ।
ਨਾ ਤਿਆਰ ਹੋਈ, ਉਹ ਤਾਂ ਆਪਾਂ ਨਹੀਂ ਕਰਨੀ ਸੀ, ਉਹ ਤਾਂ ਉਹ ਕਰਨਾ ਯਾਰ। ਰੇੜੂਏ ਰੂੜੂਏ ਵਾਲੇ ਨੇ ਕਰੀ ਤੀ ਗੱਲ, ਉਹ ਕਹਿੰਦਾ ਮੇਰੇ ਕੋਲ ਬੈਟਰੀ ਨਹੀਂ ਹੈਗੀ।
ਹਾਂ। ਬੈਟਰੀ ਦਾ ਹੋਰ।
ਤੇ ਬੈਟਰੀ ਟਰੈਕਟਰ ਵਾਲੀ ਤਾਰ ਕੇ ਲੈ ਜੂੰਗੇ ਆਪਾਂ ਸੇ ਮੋਟਰਸਾਈਕਲ ਪਰ ਆ ਕੇ।
ਡੈਕ ਮੇਰਾ ਹੈਗਾ।
ਹੈਂ?
ਡੈਕ ਮੇਰੇ ਕੋਲ ਹੈਗਾ।
ਨਾ ਡੈਕ ਤਾਂ ਉਹਦਾ ਕੋਲੇ, ਉਹਨੇ ਲਾ ਜਾਣਾ ਰੇਡੂਆ ਰੂਡੂਆ ਵਿੱਚੇ। ਗਾਹ ਨੂੰ ਆਪਣਾ ਹੀ ਬਣਾ ਦੇਣਾ ਯਾਰ।
ਟਰੈਕਟਰ ਮਤਲਬ ਬੈਟਰੀ ਖੋਲੂਗੇ ਹੈ।
ਖੋਲ ਲੈ ਜਾਣੀ ਆਪਾਂ ਨੇ ਕੋਈ ਨਾ। ਬੈਟਰੀ ਨਹੀਂ ਮਿਲਦੀ ਹੁਣ, ਉਹ ਕਹਿੰਦਾ ਮੇਰੇ ਕੋਲ ਹੈ ਨਹੀਂ ਰੇਡੂਏ ਵਾਲਾ, ਕਹਿੰਦਾ ਵੀ ਲਾ ਜਾਊਂਗਾ ਮੈਂ। ਉਹ ਚੱਕਰ ਆ। ਉਹ ਯਾਰ ਖੂੰਜੇ ਰਹਿੰਦੇ ਤੇ ਕਿੰਨੇ ਦਿਨ ਦੇ, ਸਵੇਰ ਦਾ ਕਹੀ ਲੈ ਕੇ ਆਇਆ ਪਿਆ ਉਰੇ ਵੀ ਖੂੰਜੇ ਕੁੱਟੂੰਗਾ, ਸ਼ਾਮ ਦੇ 5 ਵੱਜ ਗਏ, ਖੂੰਜੇ ਨਹੀਂ ਪਰ ਕੁੱਟੇ।
ਅੱਛਾ। ਸਵੇਰ ਦਾ ਹੋ ਰਹੀ ਹੈ, ਮੈਂ ਤਾਂ ਕਹਿੰਦਾ ਸੈਲਰ ਪਰ ਤੂੰ।
ਹਾਂ, ਪਹਿਲਾਂ ਉੱਧਰ ਆਪਣੇ ਉਹ ਕਰਕੇ ਆਇਆ ਮੈਂ Mulcher ਪਰਾਲੀ ਜਿਹੜੀ ਬਾਸਮਤੀ ਦੀ, ਹਾਂ ਫੇਰ ਆਂਦਾ।
ਫੇਰ ਤਾਂ ਉਧਰ ਹੈ।
ਫਿਰ ਜੱਦਾ ਹੀ ਉਰੇ ਲੱਗਿਆ ਪਿਆ, ਇੱਕ ਗੱਡੀ ਫਸ ਗਈ, ਗੱਡੀ ਬਹੁਤ ਔਖੀ ਕੱਢੀ ਅੰਦਰ ਹੀ ਥੱਲੇ।
ਕਿੱਥੇ?
ਇਹ ਕਰਕੇ ਫਿਰ ਮਿੱਟੀ ਮੁੱਟੀ ਦੀ ਜਿਹੜੀ ਘਾਹ ਘੂ ਲਾਉਣੇ ਨੂੰ ਬਣਾ ਕੇ ਆਂਦਾ ਹੈ ਨਾ।
ਹੂੰ।
ਫਿਰ ਹੁਣ ਮੈਂ ਕਿਹਾ ਯਾਰ ਆ ਵੀ ਗੁੱਡ ਜਮਾ, ਕੱਲ੍ਹ ਨੂੰ ਫੇਰ ਨਹੀਂ ਯਾਰ ਟਾਈਮ ਲੱਗਣਾ, ਕੱਲ੍ਹ ਨੂੰ ਯਾਰ ਉੱਧਰ ਵੀ ਜਾਣਾ, ਕੱਲ੍ਹ ਨੂੰ ਫੇਰ ਦੋ ਤਿੰਨ ਕੰਮ ਆ ਯਾਰ।
ਅੱਛਾ।
ਹਜੇ ਪੱਕਾ ਨਹੀਂ ਹੈਗਾ ਨਗਰ ਕੀਰਤਨ ਦਾ, ਮੇਰਾ ਟਰੈਕਟਰ ਭੇਜ ਦੇਣਾ ਮੈਂ, ਜੇ ਤਾਂ ਲੋਟ ਆ ਗਿਆ ਫਿਰ ਜਾਊਂਗੇ, ਨਹੀਂ ਨਹੀਂ ਦੇਖਦੇ ਬਾਕੀ ਕੱਲ੍ਹ ਨੂੰ ਕਿਆ ਹੁੰਦਾ।
ਤਿੰਨ ਤਿੰਨ ਛੁੱਟੀ ਹੋਈ ਨੇ, ਚਾਰ ਚਾਰ।
ਹੁਣ ਚੱਲ ਵਧੀਆ ਲੈ ਨਜ਼ਾਰੇ ਗੁਰਪੁਰਬ ਦੀ ਬਾਈ।
ਹਾਂ। ਗੁਰਪੁਰਬ ਦੀ ਛੁੱਟੀ।
ਪਹਿਲਾਂ ਹੀ ਬਾਈ ਸਾਡੇ ਵੱਲੋਂ ਐਡਵਾਂਸ 'ਚ ਲੱਖ ਲੱਖ ਵਧਾਈਆਂ ਤੁਹਾਨੂੰ ਸਾਰਿਆਂ ਨੂੰ।
ਉਹਦੇ ਰੱਖ ਲੈ।
ਬਾਕੀ ਤੁਸੀਂ ਬਾਈ ਵੀਡੀਓ ਨੂੰ ਪਿਆਰ ਦਿੰਦੇ ਆ, ਤਹਿ ਦਿਲੋਂ ਧੰਨਵਾਦ ਤੁਹਾਡਾ। ਵੈਸੇ ਜੇ ਪੰਚ ਨਾ ਹੋਵੇ ਮੇਰੇ ਨਾਲ ਫੇਰ ਨਹੀਂ ਵੀਡੀਓ ਬਣਨੀ ਸੀ। ਅੱਜ ਵੀ ਨਹੀਂ ਬਣਨਾ ਤਾਂ ਬਲੌਗ, ਰਾਤ ਵੀ ਨਹੀਂ ਬਣਨਾ ਤਾਂ, ਰਾਤ ਵੀ ਇਹ ਆ ਗਿਆ ਤਾਂ ਕਰਕੇ ਹੋ ਗਿਆ।
ਹੂੰ।
ਬਾਕੀ ਟਾਈਮ ਪਰ ਆਉਂਦਾ ਹੁਣ।
ਦੇਖ ਲੈ, ਮੈਂ ਰੋਜ਼ ਟਾਈਮ ਪਈ ਆ ਜਾਂਦਾ ਕੰਮ ਕੱਢ ਕੇ।
ਪੰਚ ਸਾਡੀ ਸੱਜੀ ਬਾਂਹ, ਤੈਨੂੰ ਮੈਂ ਉਹੀ ਥੋੜੀ ਕਹਿਣਾ ਵੀ ਬਾਈ ਤੂੰ ਸੱਜੀ ਬਾਂਹ ਬਣ ਗਿਆ ਹੁਣ। ਆ ਜਾ ਉੱਧਰਲੇ ਵੀ ਕਰਦੇ। ਬੱਟਾਂ ਦੇ ਤਾਂ ਸਿਰੇ ਵੈਸੇ ਥੋੜੇ ਥੋੜੇ ਹੀ ਲੱਗਣੇ ਆ, ਕਿਉਂਕਿ ਮਸ਼ੀਨ ਨੇ ਐਨ ਬਣਾਤਾ ਤਾ ਕਿਤੇ ਕਿਤੇ ਉਹ ਪੈੜਾਂ ਜਿਹੜੀ ਟੱਪੀ ਵੀ ਉੱਥੇ ਲੱਗਣੀ ਮਿੱਟੀ। ਮੇਨ ਆਪਾਂ ਨੂੰ ਖੂੰਜਿਆਂ ਦਾ ਇੱਕ ਸਿਰੇ ਲੱਗ ਗਏ।
ਬਾਕੀ ਸੁਪਰ ਸੀਡਰ ਨੇ ਵਧੀਆ ਕਰਿਆ ਕੰਮ।
ਸੁਪਰ ਸੀਡਰ ਨੇ ਬਾਈ ਦੇਖੋ ਆਦੇ ਗਿੱਲ ਦੇਖ ਲੈ ਉਹ ਕਣਕ ਵੀ ਦੇਖੀਏ ਤਾਂ ਬਰਾਬਰ ਤੁਰੀ ਕਿ ਨਹੀਂ। ਆ ਲਓ ਜੀ, ਦਿਖਣ ਲੱਗ ਗਈ ਭਾਗਾਂ ਵਾਲੀ, ਚੱਲ ਪਈ ਤੂੰ।
ਸੁਪਰ ਸੀਡਰ ਵੀ ਨਹੀਂ ਤਾਂ ਮਾੜਾ ਹੈਗਾ।
ਸੁਪਰ ਸੀਡਰ ਸਫਾਈ ਤੁਸੀਂ ਬੀਜਤੀ
ਹੂੰ, ਬੀਜਣੀ ਆ।
ਪਰਾਲੀ ਚੱਕੀ ਵੀ?
ਕਿਆ?
ਪਰਾਲੀ।
ਪਰਾਲੀ ਦਾ ਕੰਮ ਕਰਤਾ ਸੀ।
ਚੱਲ ਦੱਸਦੀ ਜਿੱਦਣ ਆਪਣੇ ਬੀਜਣੀ ਹੈ, ਜੇ ਹੋਇਆ ਟਾਈਮ ਉਦਣ ਬੀਜ ਦੂੰਗੇ। ਪੁੱਛ ਲਈ ਬਾਪੂ ਨੂੰ।
ਹੂੰ।
ਨਾ ਤੂੰ ਹੀ ਚੱਲ ਪਈ ਓਏ।
ਤਾਂ ਕੰਮ ਕਰਤਾ।
ਆ ਗਿਆ ਕਣਕ ਆ ਲੈ ਜੀ। ਆ ਇੱਕ ਦਿਨ ਦੀ ਖੇਡ ਹੋਰ ਆ ਜਾਣੀ ਬਾਹਰ, ਫੇਰ ਬਾਬਾ ਖੁਸ਼ੀ ਤਾਂ ਹੁਣ ਵੀ ਪੂਰੀ ਆ, ਬਸ ਕਣਕ ਆਹੀ ਆ ਬਾਈ ਜਿਹੜੇ ਮਿਹਨਤ ਕਰੀ ਵੀ ਜੰਮਿਆ ਵੀ।
ਬਸ ਫਿਰ ਹਰਾ ਭਰਾ ਹੋਏ ਨਾ ਖੇਤ, ਫਿਰ ਖੁਸ਼ੀ ਹੋਣੀ ਹੈ ਕਿ ਬਾਈ ਹੁਣ ਆਪਣਾ ਕੰਮ ਮੁੱਕੜੇ।
ਹੁਣ ਅੱਜ ਵੀ ਇਹਨਾਂ ਨੇ ਬਾਈ ਆ ਕਣਕ।
ਆਈ 2 ਮਹੀਨੇ ਲੱਗਣੇ ਹੁਣ ਇੱਕ ਲੱਤ ਇਕੱਠੇ। ਧੰਨ ਜੀਰੀ ਨੂੰ ਤਾਂ ਘੱਟੇ ਟਾਈਮ ਲੱਗਦਾ, ਉਹ ਤਾਂ ਕੋਈ ਲਵਾਣੀ ਹੁੰਦੀ ਲਵਾਈ।
ਲਵਾਈ ਉਹਦੇ ਵੀ ਰੇਹ ਪਾਣੀ ਪੂਰਾ ਕਰਨਾ ਹੁੰਦਾ, ਕੰਮ ਕੋਈ ਵੀ ਸੌਖਾ ਨਹੀਂ।
ਹਾਂ।
ਲੈ ਵੀ ਬਾਜਰਾ ਵੀ ਬਹੁਤ ਲੋ ਵੀ ਪੀਣਾ। ਹੁਣ ਜਿਹੜਾ ਆਪਣਾ ਪਿਛਲੀ ਸਾਈਡ ਗਰਾਊਂਡ ਨਹੀਂ ਬਣਾਇਆ, ਜਿੱਥੇ ਸੁਹਾਗਾ ਮਾਰ ਕੇ ਆਏ ਆ, ਉੱਧਰ ਹੁਣ ਟਾਈਮ ਮਿਲੇ ਕਰਨਾ, ਸ਼ਹਿਜ਼ਾਦੇ ਨੂੰ ਉੱਧਰ ਨੂੰ ਲਿਆ ਕੇ ਅੰਦਰ ਖੁੱਲੇ ਛੱਡ ਦੇ ਕਰਨੇ ਉੱਧਰਲੀ ਸਾਈਡ, ਜਿਵੇਂ ਮਰਜ਼ੀ ਭੱਜਦੇ ਫਿਰੀ ਆ, ਕੰਧਾਂ ਹੋਈਆਂ ਹੋਈਆਂ।
ਹਾਂ ਹਾਂ, ਅੱਛਾ ਅੱਛਾ,
ਸਵੇਰੇ ਦਾਣਾ ਖੁਰਲੀ ਬਣ ਗਈ ਨਾ, ਫਿਰ ਚੱਕਰ ਨਹੀਂ ਯਾਰ ਆਪਾਂ ਨੂੰ।
ਗੇਟ ਲਾ ਦੇਣਾ।
ਮੇਨ ਖੁਰਲੀ ਦਾ ਰੌਲਾ।
ਫਿਰ ਤਾਂ ਐ ਹੋਇਆ ਕਰਨਾ, ਇੱਕ ਜਣਾ ਇੱਧਰ ਛੱਡ ਦਿਆ ਕਰਨਾ ਸਹੀ ਆਦੇ ਨੂੰ, ਦਿਨ ਦਿਨ ਇੱਧਰ, ਰਾਤ ਨੂੰ ਘਰਾਂ।
ਸ਼ਹਿਜ਼ਾਦੇ ਨੂੰ ਚੱਲ ਹਾਂ, ਹੀਰੇ ਨੂੰ ਰਾਤ ਨੂੰ ਸ਼ਾਮ ਨੂੰ ਆਪਾਂ ਲੈ ਜੇ ਕਰਨਾ। ਹੁਣ ਤਾਂ ਕਿਉਂਕਿ ਜ਼ਿਆਦਾਤਰ ਬਈ
ਕਿਉਂਕਿ ਹੁਣ ਐ ਆਪਣਾ ਤਾਂ ਸਾਰਾ ਕੁਝ ਕਰਤਾ, ਮਿੱਟੀ ਮਿੱਟੀ ਤੇ ਵੀ ਕਰਦਾ।
ਕਣਕ ਕੁਣਕ ਬੀਜ ਕੇ ਉਹਦੇ ਬਾਅਦ ਵਿਹਲੇ ਹੀ ਆ, ਹੁਣ ਸੈਲਰ 'ਚ ਹੀ ਰਹਿਣਾ ਉਰੀ। ਹਾਂਜੀ ਬਾਈ ਜੀ, ਤੇ ਆਪਾਂ ਕੰਮ ਕੁੰਮ ਨਿਬੇੜ ਤੇ ਸਾਰੇ ਦਾਣਾ ਆ ਕੇ ਇਹਨਾਂ ਨੂੰ ਪਾਤਾ ਤਾ, ਤੇ ਉਰੇ ਪੱਕੇ ਪਰ ਬਹਿ ਲਿਆ ਤਾਂ ਲਿਬੜਿਆ ਪਿਆ ਹੁਣ, ਤੇ ਦਾਣਾ ਦੂਣਾ ਪਾਇਆ ਵਾ, ਲੱਗਿਆ ਹੋਇਆ ਖਾਣ ਸ਼ਹਿਜ਼ਾਦਾ ਤਾਂ। ਤੇ ਸਾਹਿਬਾ ਹੀਰੇ ਨੂੰ ਵੀ ਸਾਰਿਆਂ ਨੂੰ ਪਾਇਆ ਹੋਇਆ ਹੈ। ਸਾਹਿਬਾ ਵੀ ਬਾਹਰ ਹੀ ਆ ਜੇ ਖੁੱਲੀ ਫਿਰਦੀ, ਰਾਤ ਨੂੰ ਆ ਕੇ ਹੀ ਬੰਨਾਂਗੇ ਅਜੇ। ਟਾਈਮ ਅਜੇ ਬਹੁਤਾ ਜ਼ਿਆਦਾ ਵੀ ਨਹੀਂ ਹੋਇਆ, ਤੇ 6:30 ਦਾ ਕਰੀਬ ਟਾਈਮ ਹੋਇਆ ਪਿਆ ਹੁਣ। ਬਾਕੀ ਆਪਾਂ ਨੇ ਬਾਈ ਗੁਰੂ ਘਰ ਜਾਣਾ, ਸਵੇਰੇ ਪ੍ਰਭਾਤ ਫੇਰੀ ਆ, ਫਿਰ ਉਹਦੀ ਰੇੜੀ ਰੂੜੀ ਦਾ ਤਿਆਰ ਕਰੀ ਵੀ, ਬਾਕੀ ਚਾਹ ਪਾਣੀ ਦਾ ਪ੍ਰੋਗਰਾਮ ਕਰਨਾ ਉੱਥੇ, ਫਿਰ ਉਹ ਆਪਾਂ ਲੱਗੇ ਆ ਹੁਣ ਜਾ ਕੇ। ਨੂਰੀ ਬਹਿ ਜਾ, ਬਹਿ ਜਾ ਪੁੱਤ ਨੂਰੀ। ਤੇ ਉਹ ਕਰਨਾ ਪਾ ਕੇ ਜਾ ਕੇ ਆਪਾਂ ਨੇ ਹੁਣ, ਤੇ ਫਿਰ ਉਹਦੇ ਬਾਅਦ ਕੱਲ੍ਹ ਨੂੰ ਭਾਈ ਨਗਰ ਕੀਰਤਨ ਵੀ ਆ, ਉੱਧਰ ਵੀ ਤੇ ਜਾਣਾ ਪੈਣਾ, ਤੇ ਟਰੈਕਟਰ ਟਰੂਟਰ ਵੀ ਸਵੇਰੇ ਧੋਣੇ ਆ, ਖਾਸੇ ਕੰਮ ਆ ਕੱਲ੍ਹ ਨੂੰ ਵੀ ਸਾਰੇ। ਬਾਕੀ ਤੁਹਾਨੂੰ ਕੱਲ੍ਹ ਦੇ ਬਲੌਗ 'ਚ ਦਿਖਾਵਾਂਗੇ। ਤੇ ਹੁਣ ਚੱਲਦੇ ਹਾਂ। ਬਾਕੀ ਆਪਣੇ ਬਾਈ ਗੁਰੂ ਘਰ 'ਚ ਵੀ ਜਿਹੜਾ ਪ੍ਰਧਾਨ ਵੀਰ ਆਪਣਾ, ਉਹ ਬਹੁਤ ਸੋਹਣੇ ਉਪਰਾਲੇ ਕਰਨ ਲੱਗ ਗਿਆ। ਤੇ ਜਿਕਣਾ ਹੁਣ ਗੁਰਪੁਰਬ ਆ, ਗੁਰਪੁਰਬ ਦੇ 2-3 ਦਿਨ ਲਗਾਤਾਰ ਹੈ ਨਾ ਵੀ ਉਹਨਾਂ ਨੂੰ ਬੁਲਾਉਂਦੇ ਆ, ਆਪਣਾ ਮਿਸ਼ਨਰੀ ਕਾਲਜ ਵਾਲੇ ਨੂੰ, ਮੇਨ ਬਾਬਾ ਜੀ ਆਉਂਦੇ ਹੁੰਦੇ ਆ, ਉਹ ਆਪਣੇ ਵਿਚਾਰ ਦੇ ਕਰਦੇ ਆ ਨਾ। ਬਾਕੀ ਕੱਲ੍ਹ ਜਪਜੀ ਸਾਹਿਬ ਦਾ ਜਿਹੜਾ ਪਾਠ ਆ, ਤੇ ਉਹਦੇ ਅਰਥ ਦੱਸੇ ਆ ਵੀ ਹੈ ਨਾ ਕਿਆ ਹਿਸਾਬ ਵੀ ਕਿਵੇਂ ਹੁੰਦਾ ਇਹਦਾ ਸਾਰਾ ਕੁਛ, ਤੇ ਬਹੁਤ ਸੋਹਣੀਆਂ ਗੱਲਾਂ ਲੱਗਦੀਆਂ। ਬਾਕੀ ਜਾ ਕੇ ਆਪਾਂ ਨੇ ਉਹ ਵੀ ਬਾਈ ਉਹ ਵੀ ਸੁਣਨਾ ਹੈ ਨਾ ਵੀ ਵਿਚਾਰ। ਤੇ ਚੱਲਦੇ ਆ, ਬਾਕੀ ਤੁਹਾਨੂੰ ਮਿਲਦੇ ਆ ਕੱਲ੍ਹ ਦੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।